ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਜੂੜੇ ਵਾਲੀ ਸੂਈ ਤੇ ਲੈਸ ਬਣਾਉਣਾ ਦੱਸਦੇ ਹਾਂ। ਇਹ ਲੈਸ ਪੂਰੇ YouTube ਤੇ ਨਹੀਂ ਹੋਣੀ ਜੂੜੇ ਵਾਲੀ ਸੂਈ ਤੇ ਬਣਾਈ ਵੀ। ਦੇਖੋ, ਅਸੀਂ ਇੰਨੀ ਬਣਾ ਛੱਡੀ ਹੈ। ਇਹ ਦੋਨਾਂ ਪਾਸਿਆਂ ਤੋਂ ਇੱਕੋ ਜਿਹੀ ਹੈ ਦੇਖੋ, ਤੇ ਜੂੜੇ ਵਾਲੀ ਸੂਈ ਤੇ ਹੀ ਬਣਦੀ ਹੈ ਕਰੋਸ਼ੀਏ ਨਾਲ। ਤੁਸੀਂ ਜ਼ਰੂਰ ਬਣਾ ਕੇ ਦੇਖਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਘੰਟੀ ਬਟਨ ਜ਼ਰੂਰ ਦਬਾਇਓ। ਦੇਖੋ, ਆਪਾਂ ਜੂੜੇ ਵਾਲੀ ਸੂਈ ਤੇ ਲੈਸ ਬਣਾਉਣਾ ਦੱਸਦੇ ਹਾਂ ਤੁਹਾਨੂੰ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ ਤੇ ਬਹੁਤ ਹੀ ਜਲਦੀ ਜਲਦੀ ਬਣਦੀ ਹੈ। ਨਾਲੇ ਨੈਟ ਤੋਂ ਦਿਖਾਉਣਾ ਦਾ। ਇਹ ਪੂਰੇ YouTube ਤੇ ਨਹੀਂ ਹੋਣੀ ਵੀਡੀਓ ਸੂਈ ਨਾਲ ਲੈਸ ਬਣਾਈ ਵੀ। ਤੇ ਅਸੀਂ ਆਹ ਵੇਖੋ ਸੂਈ ਲਈ ਹੈ ਸਿਰ ਵਾਲੀ, ਜੂੜੇ ਵਾਲੀ ਸੂਈ ਹੈ ਇਹ, ਤੇ ਆਹ ਆਪਾਂ ਥੋੜ੍ਹੀ ਜਿਹੀ ਪੱਛਮ ਲਈ ਹੈ। ਇਹ ਬਰੀਕ ਹੈ ਥੋੜ੍ਹੀ ਜਿਹੀ, ਆਹ ਥੋੜ੍ਹੀ ਜਿਹੀ ਮੋਟੀ ਹੈ। ਤੇ ਆਪਾਂ ਕਰੋਸ਼ੀਆ ਲਏ। ਹੁਣ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਦੇਖੋ ਜੀ, ਇਹ ਧਾਗੇ ਦੀ ਆਪਾਂ ਇਸ ਤਰੀਕੇ ਨਾਲ ਗੰਢ ਪਾ ਲੈਣੀ ਹੈ। ਇਸ ਤਰੀਕੇ ਨਾਲ ਤੁਸੀਂ ਗੰਢ ਪਾ ਲੈਣੀ ਹੈ। ਹੁਣ ਇਹਨੂੰ ਆਪਾਂ ਸੂਈ ਦੇ ਵਿੱਚ ਪਾ ਲੈਣਾ, ਦੇਖੋ ਇਸ ਤਰੀਕੇ ਨਾਲ, ਤੇ ਇਹਨੂੰ ਆਪਾਂ ਫੜ ਲੈਣਾ। ਦੇਖੋ, ਇਹ ਆਪਾਂ ਸੂਈ ਦੇ ਵਿੱਚ ਧਾਗਾ ਪਾ ਲਿਆ ਤੇ ਹੁਣ ਆਪਾਂ ਇਹ ਇਹ ਇੱਧਰਲੇ ਪਾਸੇ ਆਪਾਂ ਹੁਣ ਇਹਨੂੰ ਐਂ ਘੁਮਾਤਾ। ਤੁਸੀਂ ਨਾਲ ਵੀ ਗੰਢ ਦੇ ਸਕਦੇ ਹੋ। ਦੇਖੋ, ਹੁਣ ਆਪਾਂ ਇਹਦੇ ਵਿੱਚ ਦੀ ਧਾਗਾ ਕੱਢ ਲੈਣਾ ਤੇ ਇਹਨੂੰ ਇੱਕ ਵਾਰੀ ਇਸ ਤਰੀਕੇ ਨਾਲ ਕਰ ਲੈ। ਹੁਣ ਆਪਾਂ ਇਹਨੂੰ ਛੱਡ ਦੇਣਾ। ਦੇਖੋ, ਹੁਣ ਆਪਾਂ ਇੱਧਰ ਧਾਗਾ ਘੁਮਾ ਲਿਆ ਸੂਈ ਉੱਤੋਂ ਦੀ। ਹੁਣ ਆਪਾਂ ਇਹਦੇ ਵਿੱਚ ਦੀ ਇਸ ਤਰੀਕੇ ਨਾਲ ਕੱਢਣਾ।
ਤੇ ਹੁਣ ਆਪਾਂ ਸਿੰਗਲ ਕਰੋਸ਼ੀਆ ਬਣਾ ਦੇਣਾ। ਹੁਣ ਆਪਾਂ ਕਰੋਸ਼ੀਆ ਕੱਢ ਲੈਣਾ ਤੇ ਐਂ ਘੁਮਾ ਦੇਣਾ ਇਹਨੂੰ, ਤੇ ਇੱਧਰ ਦੀ ਆਪਾਂ ਹੁਣ ਕਰੋਸ਼ੀਆ ਪਾ ਲੈਣਾ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਇੱਥੋਂ ਦੀ ਕੱਢ ਲੈਣਾ ਆਪਾਂ ਇੱਕ ਤੋਪਾ, ਤੇ ਹੁਣ ਆਪਾਂ ਇਹਦਾ ਸਿੰਗਲ ਕਰੋਸ਼ੀਆ ਦੋ ਤੋਂ ਇੱਕ ਬਣਾ ਦੇਣਾ। ਦੇਖੋ, ਹੁਣ ਆਪਾਂ ਦੇਖੋ ਸੂਈ ਘੁਮਾਈ ਜਾਣੀ ਹੈ ਬਸ, ਇਹ 'ਤੇ ਕੁਛ ਨਹੀਂ ਕਰਨਾ ਗਾ, ਇਕੱਲੀ ਸੂਈ ਘੁਮਾਉਣੀ ਹੈ। ਹੁਣ ਆਪਾਂ ਛੱਡ ਦੇਣਾ। ਦੇਖੋ ਇੱਧਰ ਆਪਾਂ ਕੱਢ ਲਿਆ, ਹੁਣ ਆਪਾਂ ਐਂ ਸੂਈ ਘੁਮਾਉਣੀ ਤੇ ਇੱਧਰ ਦੀ ਆਪਾਂ ਇਹਨੂੰ ਪਾ ਲੈਣਾ ਕਰੋਸ਼ੀਏ 'ਚ ਕੁੰਡੇ ਨੂੰ, ਇੱਥੇ ਆਪਾਂ ਇੱਕ ਬਣਾ ਲੈਣਾ। ਤੇ ਹੁਣ ਆਪਾਂ ਦੋ ਦਾ ਇੱਕ ਬਣਾ ਦੇਣਾ। ਹੁਣ ਆਪਾਂ ਛੱਡ ਦੇਣਾ ਇਹਨੂੰ, ਐਂ ਸੂਈ ਘੁਮਾ ਲੈਣੀ ਹੈ। ਹੁਣ ਆਪਾਂ ਛੱਡ ਦੇਣਾ, ਐਂ ਸੂਈ ਘੁਮਾ ਲੈਣੀ ਹੈ। ਦੇਖੋ ਇਹ ਇਹਦੇ ਵਿੱਚ ਦੀ ਐਂ ਨਹੀਂ ਪਾਉਣਾ, ਇੱਧਰੋਂ ਪਾਉਣਾ ਐ ਆਪਦੇ ਕੰਨੋਂ ਚੱਕ ਕੇ ਕਰੋਸ਼ੀਆ ਐਂ ਤੋਪਾ ਭਰ ਕੇ। ਬਹੁਤ ਹੀ ਸੌਖਾ ਇਹ। ਅਸੀਂ ਪਹਿਲਾਂ ਬਹੁਤ ਚੁੰਨੀਆਂ ਦੇ ਬਣਾ ਕੇ ਲਾਈ ਸੀਗੀ ਬਾਹਲੇ ਸਾਲ ਪਹਿਲਾਂ। ਹੁਣ ਸਾਨੂੰ ਕੱਲ੍ਹ ਚੇਤਾ ਆ ਗਿਆ ਵੀ ਆਹ ਵੀ ਲੈਸ ਬਣਦੀ ਸੀਗੀ। ਅਸੀਂ ਫਿਰ ਸਾਰੇ YouTube 'ਤੇ ਵੇਖੇ, ਕਿਤੇ ਵੀ ਨਾ ਸਾਨੂੰ ਮਿਲੀ, ਫਿਰ ਅਸੀਂ ਇਹ ਬਣਾਈ। ਇਹ ਤੁਸੀਂ ਕਾਸੇ 'ਤੇ ਵੀ ਲਾ ਸਕਦੇ ਹੋ, ਸਿਰਹਾਣੇ, ਚਾਦਰਾਂ 'ਤੇ, ਕਾਸੇ 'ਤੇ ਵੀ, ਚੁੰਨੀਆਂ 'ਤੇ, ਸੂਟਾਂ 'ਤੇ ਵੀ ਲਾ ਸਕਦੇ ਹੋ। ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ ਬਸ ਹੈ।
ਤੁਸੀਂ ਰੀਅਲ ਦੀ ਵੀ ਬਣਾ ਸਕਦੇ ਹੋ, ਅਸੀਂ ਉਹ ਵੀ ਤੁਹਾਨੂੰ ਦੱਸਾਂਗੇ ਬਣਾ ਕੇ ਰੀਅਲ ਦੀ ਇਸ 'ਤੇ ਕਿਵੇਂ ਬਣੂਗੀ। ਆਹ ਵੇਖ ਥੱਲੇ ਇਹ ਐ ਆਈ ਹੈ। ਥੋੜ੍ਹੀ ਜਿਹੀ ਹੋਰ ਬਣਾ ਕੇ ਤੁਹਾਨੂੰ ਫਿਰ ਹੋਰ ਲਾ ਕੇ ਦਿਖਾਉਂਦੇ ਹਾਂ। ਬਸ ਇਹਦੇ ਵਿੱਚ ਦੀ ਤੁਸੀਂ ਐਂ ਕੱਢ ਲੈਣਾ ਕਰੋਸ਼ੀਏ ਨੂੰ ਇੱਕ ਕੁੰਡਾ, ਫਿਰ ਆਪਾਂ ਦੋਵਾਂ ਤੋਂ ਇੱਕ ਕਰੋਸ਼ੀਆ ਬਣਾ ਦੇਣਾ। ਚਾਹੇ ਕਹਿ ਦਿਓ ਸਿੰਗਲ ਕਰੋਸ਼ੀਆ ਬਣਾ ਲੈ, ਬਸ ਵੀ ਇਹਦੇ ਵਿੱਚ ਦੀ ਇਸ ਤਰੀਕੇ ਨਾਲ ਸਿੰਗਲ ਕਰੋਸ਼ੀਆ ਬਣਾ ਲਓ, ਫਿਰ ਦੋ ਤੋਂ ਇੱਕ ਬਣਾ ਦਿਓ, ਫਿਰ ਇਹਨੂੰ ਛੱਡ ਦਿਓ, ਫਿਰ ਸੂਈ ਘੁਮਾ ਲਓ। ਬਹੁਤ ਹੀ ਸਸਤਾ ਅਤੇ ਸੌਖਾ। ਜੇ ਰੀਲਾਂ ਪਾਈਆਂ ਰੀਲ ਦੀ ਬਣਾ ਸਕਦੇ ਹੋ, ਪੱਛਮ ਦੀ ਬਣਾ ਸਕਦੇ ਹੋ, ਐਂਕਰ ਦੇ ਕੋਲੇ ਦੀ ਬਣਾ ਸਕਦੇ ਹੋ। ਸਾਡੇ ਕੋਲ ਨਾ ਬਰੀਕ ਕਰੋਸ਼ੀਆ ਨਹੀਂ ਸੀ, ਥੋੜ੍ਹਾ ਜਿਹਾ ਕਰੋਸ਼ੀਆ ਮੋਟਾ, ਪੱਛਮ ਪਤਲੀ ਹੈ, ਇਸ ਕਰਕੇ ਬਰੀਕ ਕਰੋਸ਼ੀਆ ਹੋਵੇ ਇਹ ਤੋਂ ਵੀ ਸੌਖਾ ਬਣ ਜੇ। ਲਓ ਇਸ ਤਰ੍ਹਾਂ ਇਹ ਥੱਲੇ ਆਈ ਜਾਊਗੀ। ਤੁਹਾਨੂੰ ਕੱਢ ਕੇ ਦਿਖਾ, ਬਣ ਕੇ ਤਿਆਰ ਹੋ ਗਈ ਨਾ, ਦੇਖੋ ਕਿੱਡੇ ਇੱਧਰੋਂ ਵੀ ਹੋ ਜੇ। ਬਹੁਤ ਹੀ ਸੌਖੀ ਤੇ ਬਹੁਤ ਸੁੰਦਰ ਡਿਜ਼ਾਈਨ ਹੈ ਇਹ, ਤੁਸੀਂ ਜ਼ਰੂਰ ਬਣਾ ਕੇ ਦੇਖੋ। ਤੁਹਾਨੂੰ ਇੱਕ ਇੱਕ ਵਾਰੀ ਹੋਰ ਬਣਾ ਕੇ ਦੱਸ ਦਿੰਦੇ ਹਾਂ।
ਬਸ ਸੂਈ ਘੁਮਾਉਣ ਦਾ ਹੀ ਇਹ 'ਚ ਹੈਗਾ। ਤੇ ਇੱਕ ਇੱਧਰੋਂ ਵੀ ਆ ਚੱਕਾਂਗੇ, ਇਸ ਤਰੀਕੇ ਨਾਲ ਪਾਉਣਾ। ਲਓ ਜੀ, ਇਸੇ ਤਰ੍ਹਾਂ ਬਣਾਈ ਚੱਲੋ। ਦੇਖੋ, ਚਾਹੇ ਤੁਸੀਂ ਐਂ ਕਰਕੇ ਲਾ ਲਓ, ਚਾਹੇ ਤੁਸੀਂ ਐਂ ਲਾ ਲਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਆਂ, ਤੇ ਤੁਸੀਂ ਜ਼ਰੂਰ ਬਣਾ ਕੇ ਤੇ ਸਾਨੂੰ ਦੱਸਿਓ ਕਮੈਂਟ ਕਰਕੇ। ਤੇ ਬਹੁਤ ਸਸਤੀ ਬਣਦੀ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀ ਹੈ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਵੇਖੋ, ਇਸ ਤਰੀਕੇ ਨਾਲ ਇਹ ਤੋਂ ਵੀ ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੋ ਜਿਹੀ ਲੱਗੀ ਵੀਡੀਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।